ਲਓ ਜੀ, ਹੁਣ ਇਹ ਆ ਜ਼ੀਰੋ ਲਾਈਨ ਭਾਰਤ ਤੇ ਪਾਕਿਸਤਾਨ ਦੀ। ਆਜੋ, ਪਾਕਿਸਤਾਨ ਵਾਲੇ ਸਾਈਡ ਲੈ ਲਾਂਗੇ ਜੀ। ਤੇ ਬਾਬੇ ਨਾਨਕ ਦੀ ਧਰਤੀ ਤੇ ਪਹੁੰਚ ਚੁੱਕੇ ਹਾਂ ਜੀ ਪਾਕਿਸਤਾਨ। ਮੈਂ ਸਜਦਾ ਕਰਤਾ ਬਾਬੇ ਨਾਨਕ ਦੀ ਧਰਤੀ ਨੂੰ। ਹੁਣ ਅਸੀਂ ਪਹੁੰਚ ਚੁੱਕੇ ਹਾਂ ਪਾਕਿਸਤਾਨ। ਪਾਕਿਸਤਾਨੀ ਆਰਮੀ ਵਾਲੇ ਬੈਠੇ ਹੈ। ਬੱਸ ਤਿਆਰ ਖੜੀ ਆ, ਸਾਡੇ ਜਸਵੀਰ ਸੇਤਰਾ ਜੀ ਵੇਟ ਕਰ ਰਹੇ ਆ, ਲੋਟ ਸਾਹਿਬ। ਇਹ ਪਾਕਿਸਤਾਨ ਦੀ ਸਰਜ਼ਮੀਨ ਹੈ ਜੀ। ਬੜੇ ਸਾਲ ਦੀ ਰੀਝ ਸੀ। ਵੀਹ ਸੌ ਤੇਈ ਚ ਮੈਂ ਅਪਲਾਈ ਕੀਤਾ ਸੀ, ਕੁਛ ਜਾਣਾ ਸੀ, ਪਰ ਉਦੋਂ ਮਨਜ਼ੂਰ ਨਹੀਂ ਸੀ। ਤਿੰਨ ਦਿਨ ਪਹਿਲਾਂ ਮੈਨੂੰ ਅਟੈਕ ਆ ਗਿਆ, ਇਸ ਕਰਕੇ ਮੈਂ ਜਾ ਨਹੀਂ ਸਕਿਆ। ਪਰ ਹੁਣ ਗੁਰੂ ਜੀ ਨੇ ਕਿਰਪਾ ਕੀਤੀ ਆ, ਸੰਗਤ ਦੇ ਨਾਲ ਅੱਜ ਦਰਸ਼ਨ ਕਰਨ ਆ ਰਹੇ ਆ। ਇਹ ਵੱਡਾ ਉਪਰਾਲਾ ਜੀ।